ਆਕਾਸ਼ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਬਾਈ ਜੀ, ਸਭ ਠੀਕ ਠਾਕ ਜੀ?
ਵਧੀਆ ਵੀਰ ਜੀ, ਕਿਰਪਾ ਜੀ, ਤੁਸੀਂ ਸੁਣਾਓ?
ਚਲੋ, ਹੋਰ ਕਿਵੇਂ ਚੱਲ ਰਿਹਾ ਵੀਰ ਜੀ ਕੰਮ?
ਬਸ ਵਧੀਆ ਵੀਰ ਜੀ, ਚੱਲੀ ਜਾਂਦਾ ਜੀ ਵਧੀਆ ਕੰਮ।
ਚਲੋ ਵਧੀਆ ਹੀ ਚਾਹੀਦਾ ਜੀ।
ਹਾਂਜੀ।
ਕਿੰਨੇ ਆ, ਦੋ ਹੀ ਹੈ ਜੀ ਅੱਜ?
ਅੱਜ ਦੋ ਹੀ ਜੇ।
ਸੂਈਆਂ ਸਵਾਈਆਂ ਦੋਵੇਂ ਜੀ?
ਇੱਕ ਸੂਈ ਜੇ ਤੇ ਇੱਕ ਤੋਕੜ ਗੱਭਣ ਜੇ।
ਅੱਛਾ, ਇੱਕ ਤੋਕੜ ਗੱਭਣ।
ਹਾਂਜੀ।
ਚਲੋ ਕਰੀਏ ਸ਼ੁਰੂ ਜੀ। ਆ ਜਾਓ ਜੀ ਫਿਰ।
ਚਲੋ ਵੀਰ ਜੀ।
ਕਿੰਨੀ?
ਆ ਵੀ ਇਹ ਕੱਲ ਦੀ ਸੂਈ ਜੇ, ਵੱਛਾ ਆ ਗਿਆ ਜੇ, ਵੇਖ ਲਓ ਗਿੱਲਾ ਨਾੜੂ ਜੇ, ਆ ਮਾਰ ਦਿਓ ਹਨਾ।
ਹਾਂਜੀ, ਆ ਵੱਛਾ ਆ ਗਿਆ ਜੀ। ਠੀਕ ਆ। ਨਹੀਂ ਗਿੱਲਾ ਆ ਨਾੜੂ ਆ ਜੀ।
ਕੱਲ ਸਵੇਰ ਦੀ ਸੂਈ ਜੇ ਤੇ ਤਿੰਨ ਚਵਾਈਆਂ ਹੋ ਗਈਆਂ ਜੇ।
ਹਾਂ ਬਿਲਕੁਲ, ਜਰਸੀ ਆ ਗਈ। ਤੇ ਬਾਈ ਜੀ ਫਿਰ ਕਿੰਨਾ ਦੁੱਧ ਕਰੂਗੀ ਇਹ
ਦੁੱਧ ਵੀਰ ਜੀ ਸੇਵਾ ਦਾ 14-15 ਕਿਲੋ ਕੀ ਜਾਂਦਾ ਇਹਨੂੰ, ਇਹ ਟਾਈਮ 11 ਕਿਲੋ ਬੋਲਾ ਜੀ।
ਹੁਣ ਇਸ ਟਾਈਮ ਕਿੰਨਾ ਜੀ? 11 ਕਿਲੋ ਇਸ ਟਾਈਮ ਬੋਲਾ ਜੀ।
ਹਾਂਜੀ ਹਾਂਜੀ।
ਤੇ ਪਿਓਰ ਜਰਸੀ ਆ ਗਈ ਆ ਤੇ ਬਹੁਤ ਸੋਹਣੀ ਵੈੜ ਆ, ਚੈੱਕ ਕਰੋ ਕਰੇ ਮੇਰੇ।
ਬਾਕੀ ਠੰਡੀ ਸੀਲ, ਥਣ ਥੁਣ ਵੇਖ ਲਓ ਕਿੰਨਾ ਵਧੀਆ ਲੱਗਾ ਜੇ।
ਆਹ ਦੇਖੋ ਜੀ।
ਬੱਚੇ ਦਾ ਥੋੜਾ ਜਿਹਾ ਕਰਦੀ ਆ।
ਆ ਬਾਈ ਜੀ ਫਿਰ ਤਾਜੀ ਵੈੜ ਆ ਬਾਈ ਜੀ, ਫਿਰ ਤਾਂ ਤੁਹਾਨੂੰ ਪਤਾ ਕਰਨਾ ਹੀ ਕਰਨਾ ਨੇ।
ਹਾਂਜੀ।
ਠੀਕ ਆ। ਅਗਾ ਜੀ ਬਸ ਭਾਅ ਭੂ ਜਾਇਜ਼ ਰੱਖੀਏ ਕੰਮ ਆਪਾਂ ਨਾ, ਬਿਲਕੁਲ ਤੁਹਾਡਾ ਅੱਗੇ ਭਾਅ ਬੜਾ ਜਾਇਜ਼ ਹੁੰਦਾ।
ਜਾਇਜ਼ ਜਾਇਜ਼ ਤੁਹਾਨੂੰ ਬਾ ਵੇਚਣ ਵਾਲਾ ਤੇ ਬਾਕੀ ਗਰਮੀਆਂ ਦਾ ਤੋਹਫਾ ਵੇਖ ਲਓ ਹਨਾ, ਬਿਲਕੁਲ ਜਾਇਜ਼ ਹੀ ਕਰੀਏ।
ਹਾਂਜੀ ਬਿਲਕੁਲ ਜਾਇਜ਼ ਜੀ।
51,000 ਦੀ ਦੇ ਦਈਏ, 1000 ਕਰ ਦਾਂਗੇ 50 ਦੀ।
ਛੋੜ ਕਰ ਦਿਓ ਜਿੰਨੀ ਕਰਨੀ। ਚਲੋ 50,000 ਦੇ, ਚਲੋ ਜਾਣ ਦਿਓ।
ਹਾਂਜੀ। ਵੇਖ ਲਓ ਪਿਓਰ ਜਰਸੀ ਹੈ ਨਾ, ਤੇ ਆਹ ਵੇਖ ਲਓ ਪਿਓਰ ਤੋਂ ਪਿਓਰ ਵੀ ਜਰਸੀ।
ਨਹੀਂ ਪਿਓਰ ਜਰਸੀ ਹੈ ਜੀ।
ਫਿਰ
ਇਹ ਤੋਕੜ ਗੱਭਣ ਆ ਗਈ ਜੀ।
ਇਹ ਤੋਕੜ ਗੱਭਣ ਜੇ।
ਦੁੱਧ ਕਿੰਨਾ ਇਸ ਟਾਈਮ?
ਇਹ ਥੱਲੇ ਵੀਰ ਜੀ 6 ਕਿਲੋ।
6 ਕਿਲੋ ਦੁੱਧ ਆ।
ਹਾਂਜੀ, ਆਪ ਮਾਰਦਾ ਐ ਬੂਥੀ ਬਾਥੀ ਤੇ
ਮੈਂ ਨਾ ਨਸਲ ਆ ਪੂਰੀ ਜੀ ਵੈੜ ਤੇ, ਥੋੜੀ ਜਦੋਂ ਸੰਭਾਲ ਘੱਟ ਕੀਤੀ ਆ।
ਕਿਸੇ ਨੇ ਸਾਂਭੀ ਘੱਟ। ਹਾਂਜੀ।
ਤੇ ਗੱਭਣ ਕਿੰਨੇ ਟਾਈਮ ਦੀ ਜੀ?
ਇਹ ਵੀਰ ਜੀ 2.5 ਮਹੀਨੇ ਦੀ ਗੱਭਣ ਜੇ, ਇਹ ਚੈੱਕ ਕਰਾ ਲਈ ਜੇ।
ਢਾਈ। ਤੁਸੀਂ ਚੈੱਕ ਕਰਾ ਲਈ ਹੈ ਜੀ? ਲਓ ਜੀ ਚੈੱਕ ਕਰਾ ਲਈ ਆ।
ਹਾਂਜੀ।
ਪਿਓਰ ਜਰਸੀ, ਵੱਡੀ ਵੈੜ ਨਾਲੇ ਪੂਰੀ।
ਪਿਓਰ ਜਰਸੀ ਵੇਖ ਲਓ ਹਨਾ, 20 ਪਲੱਸ ਵਾਲੀ ਆ।
ਆ ਦੇ ਬਿਲਕੁਲ ਜੀ ਬਿਲਕੁਲ। ਆ ਦੇ
ਬਾਕੀ ਠੰਡੀ ਸੀਲ ਆ, ਥਣ ਥੁਣ ਵੇਖੋ ਕਿੰਨੇ ਵਧੀਆ ਲੱਗੇ ਹਨਾ, ਚਵਾਈ ਚੂਈ ਬੜੀ ਵਧੀਆ ਫਿਰ।
ਨਹੀਂ ਠੀਕ ਹੈ ਜੀ। ਲੈ ਚਲੋ ਜੀ।
ਤੇ 2.5 ਮਹੀਨੇ ਦੀ ਗੱਭਣ ਜੇ।
ਢਾਈਆਂ ਮਹੀਨੇ ਗੱਭਣ ਜੀ। ਆ ਦੇਖੋ ਕਰਾਂ ਦੇ ਕਾ ਜੀ ਬਾਜੀ ਫਿਰ ਇਹਦੀ ਕੀਮਤ ਵੀਰ ਜੀ?
ਇਹਦੀ ਵੀ ਬਿਲਕੁਲ ਜਾਇਜ਼ ਜੀ।
ਹਾਂਜੀ
ਇਹ ਵੀਰ ਜੀ 30 ਦੀ ਦੇ ਦਈਏ,
ਦੋ ਛੱਡ ਦੋ, 28,000 ਦੀ।
ਚਲੋ ਦੋ ਛੱਡ ਦਾਂਗੇ 28 ਦੀ। ਹਾਂਜੀ।
ਚਲੋ ਜਾਣ ਦੋ ਬਸ, ਠੀਕ ਆ ਬਿਲਕੁਲ।
ਚੈੱਕ ਪਾਸ ਜੀ ਤੇ 6 ਕਿਲੋ ਦੁੱਧ ਜੇ,
ਲੋ ਜੀ 28,000 ਦੀ ਵੈੜ, ਇੱਕ 50,000 ਦੀ।
ਪਿਓਰ ਜਰਸੀਆਂ ਦੋਵੇਂ।
ਬਸ ਪਿਓਰ ਭਲਾ ਦੋਵੇਂ ਇਕੱਠੀਆਂ ਲੈ ਜੇ ਤਾਂ ਨਜ਼ਾਰੇ ਲੈਣਗੇ ਨਹੀਂ ਜੀ।
ਹਾਂਜੀ। ਦੁੱਧ ਵੀ ਤੁਹਾਨੂੰ ਬਾ ਇਹਨਾਂ ਦਾ ਸੰਘਣਾ ਸਾਰੀ ਗਾਣਾ ਵਧੀਆ ਵਾ।
ਹਾਂਜੀ ਹਾਂ ਆ ਬਿਲਕੁਲ ਜੀ ਬਿਲਕੁਲ ਬਿਲਕੁਲ।
ਹਾਂਜੀ।
ਹਾਂਜੀ
ਤੇ ਨਾਂ ਵੀਰ ਜੀ ਆਪਣਾ ਆਕਾਸ਼ ਜੀ, ਪਿੰਡ ਘਣੀਏ ਬਾਂਗਰ, ਤਹਿਸੀਲ ਬਟਾਲਾ ਤੇ ਡਿਸਟ੍ਰਿਕਟ ਗੁਰਦਾਸਪੁਰ। ਤੇ ਮੋਬਾਈਲ ਨੰਬਰ ਹੈਗਾ ਜੀ 98775 81109।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।